ਪਰਮਾਤਮਾ ਨੇ ਆਖਿਆ ਜਿਹੜਾ ਘਰ ਹੁੰਦਾ ਚਿੜੀਆਂ ਜਨੌਰਾਂ ਨੂੰ ਵੀ ਪਿਆਰਾ ਹੁੰਦਾ। ਬੱਚਾ ਜਿੰਨਾ ਚਿਰ ਮਰਜ਼ੀ ਬਾਹਰ ਜਾ ਕੇ ਮਿਹਨਤ ਕਰਦਾ, ਜਦੋਂ ਉਹਨੂੰ ਘਰ ਦਾ ਚੇਤਾ ਆ ਜਾਂਦਾ ਤੇ ਫੇਰ ਉਹ ਪਰਤਦਾ ਘਰ ਨੂੰ, ਕਹਿੰਦਾ ਮੇਰਾ ਘਰ ਆ। ਜਿਨ੍ਹਾਂ ਦੇ ਘਰ ਢਹਿ ਗਏ ਆ, ਜਿਨ੍ਹਾਂ ਦੇ ਘਰ ਢਹਿ ਗਏ ਆ, ਉਹ ਕਿਹੜੇ ਮੂੰਹ ਨਾਲ ਘਰ ਜਾਣਗੇ? ਕਿਸੇ ਦੇ ਘਰ ਕੋਈ ਗੁਜ਼ਾਰਾ ਕਿਸੇ ਦਾ ਨਹੀਂ ਹੁੰਦਾ। ਇਹ ਗੁਰੂਆਂ ਪੀਰਾਂ ਦੀ ਧਰਤੀ, ਇਹਦੇ ਉੱਤੇ ਮਹਾਨ ਯੋਧੇ ਪੈਦਾ ਕੀਤੇ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਦਸਵੇਂ ਪਾਤਸ਼ਾਹ ਨੇ। ਬਾਕੀ ਕੋਈ ਵੀ ਭੀੜ ਆ ਜੇ, ਕੋਈ ਵੀ ਸੰਕਟ ਆ ਜੇ, ਪੰਜਾਬ ਤੇ ਕਿਸੇ ਦਾ ਵੀ ਸੰਕਟ ਆ ਜਾਂਦਾ ਨਾ, ਤੇ ਇੱਥੋਂ ਦੇ ਜਿਹੜੇ ਲੋਕ ਆ ਉਹ ਦਿਲ ਨਹੀਂ ਛੱਡਦੇ।
ਉਹ ਤੁਸੀਂ ਆਪ ਦੁਖੀ ਹੋ, ਸਾਨੂੰ ਵੀ ਚਾਹ ਪਿਲਾਉਣ ਬੈਠਾ ਦਿੰਦੇ ਹੋ।
ਫਿਰ ਕੀ ਹੋਇਆ? ਕੋਈ ਬਾਤ ਨਹੀਂ।
ਕੋਈ ਬਾਤ ਨਹੀਂ।
ਬਹੁਤ ਮਾੜੀ ਹਾਲਤ ਆ ਕਿਸਾਨ ਦੀ। ਆ ਪਾਣੀ ਪੈਣ ਦੇ ਨਾਲ ਜੁੱਲੇ ਸਾਡੇ ਤੋੜ ਕੇ ਰੱਖੇ ਹੋਏ ਆ।
ਅੱਛਾ,
ਆਵੇ ਸਾਰੇ ਜੁੱਲੇ ਅਜੇ ਤੱਕ ਗਿੱਲੇ ਹੋਏ ਪਏ ਆਵੇ ਹੱਥ।
ਅਜੇ ਸਾਰਾ।
ਹਾਂ, ਟਰੈਕਟਰ ਨੂੰ ਸੰਗਲ ਨਾਲ ਬੰਨ੍ਹਤਾ, ਨੇਣੀਆਂ ਖੋਰ ਪੈ ਜੇ, ਕੁਛ ਹੋ ਜੇ। ਧੱਕਾ ਨਹੀਂ ਹੋਣਾ ਚਾਹੀਦਾ ਕਿਸਾਨਾਂ। ਆ ਤੁਹਾਨੂੰ ਵੜ ਕੇ ਵਿਖਾਈਏ ਪਾਣੀ ਇਹਨੂੰ। ਆ ਕਣਕ ਦਾ ਡਰਾਮਾ ਤੇ ਕਣਕ ਦਾ ਭਰਿਆ ਸੀ, ਪਾਣੀ ਆਉਣ ਨਾਲ ਇੱਥੇ ਥੱਲੇ ਪਰੋਂ
ਹੂੰ।
ਇਹ ਬਹਿ ਗਿਆ ਥੱਲੇ।
ਜਾ ਡਿੱਗਾ। ਕਿਸਾਨ ਦੀ ਕੋਈ ਹਾਲਤ ਨਹੀਂ, ਕਿਸਾਨ ਦੀ ਸੁਣਨ ਵਾਲਾ ਕੋਈ ਨਹੀਂਗਾ। ਜੂਝਣ ਦੀ ਆ ਤੇ ਆਖਰੀ ਦਮ ਤੱਕ ਲੜਾਂਗੇ, ਲੜਦੇ ਰਹਾਂਗੇ।
ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਬੜੇ ਤਾਰੀਫਾਂ ਕਹਿੰਦੇ ਸੀ ਇਹ ਦਲੇਰ,
ਚਲੋ ਜੀ, ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੇ ਗੁਰੂ।
ਪਰ ਮੈਂ ਉਹੀਓ ਕਹਿ ਰਹੀ ਸੀ, ਅਸੀਂ ਤਾਂ ਸ਼ਹਿਰਾਂ 'ਚ ਰਹਿਣ ਵਾਲੇ ਹਾਂ ਤੇ ਜੇ ਉੱਥੇ ਹਲਕਾ ਜਿਹਾ ਪਾਣੀ ਖੜਾ ਹੋ ਜਾਂਦਾ, ਰੌਲਾ ਪੈ ਜਾਂਦਾ ਸ਼ਹਿਰ ਵਿੱਚ ਕਿ ਜੀ ਟ੍ਰੈਫਿਕ ਜੈਮ ਹੋ ਗਿਆ। ਤੁਸੀਂ ਤਾਂ ਇੱਥੇ ਟਾਪੂ 'ਚ ਰਹਿੰਦੇ ਪਏ ਹੋ ਇਸ ਟਾਈਮ।
ਹਾਂਜੀ ਹਾਂਜੀ, ਟਾਪੂ ਦੇ ਵਿੱਚ ਹੀ ਰਹਿੰਦੇ ਆ ਜੀ।
ਖੇਤਾਂ ਵਿੱਚ ਟਾਪੂ ਬਣ ਜਾਏ, ਇਸ ਤੋਂ ਜ਼ਿਆਦਾ ਤਰਾਸਦੀ ਕੀ ਹੋ ਸਕਦੀ ਹੈ?
ਬਹੁਤ ਮਾੜੀ ਹਾਲਤ ਆ ਕਿਸਾਨ ਦੀ। ਇੰਨੀ ਹਾਲਤ ਮਾੜੀ ਤਾਂ ਨਹੀਂ ਚਾਹੀਦੀ, ਸਰਕਾਰਾਂ ਨੂੰ ਵੀ ਚਾਹੀਦਾ ਇਹਦੇ ਬਾਰੇ ਕੋਈ।
ਪਰ ਬਾਬਾ ਤੁਸੀਂ ਗਏ ਕਿਉਂ ਨਹੀਂ?
ਜਾਈਏ ਕਿ ਫਿਰ ਕਿੱਥੇ, ਸਾਡੀਆਂ ਸੌ ਚੀਜ਼ ਵਾਸਤਾ ਅੰਦਰ ਬਾਹਰ ਜਾਈਏ ਅਸੀਂ ਕਿੱਥੇ ਬਾਹਰ ਸਾਡੇ ਉਹ।
ਬਟ ਸਾਰੇ ਕਹਿੰਦੇ ਰਹੇ ਕਿ ਵੀ ਤੁਸੀਂ ਚਲੇ ਜਾਓ, ਜਾਨ ਬਚ ਜਾਏ। ਕਿੰਨਾ ਇਹ ਇਹ ਸਾਰਾ ਪਾਣੀ ਥੱਲੇ ਹੇਠਾਂ ਗਿਆ ਹੋਣਾ, ਜਿਵੇਂ ਦਿਖ ਹਾਲਤ ਦਿਖ ਰਹੀ ਹੈ।
ਹਾਂਜੀ, ਪਾਣੀ ਇਹ ਘਰ ਦੇ ਵਿੱਚ ਦੋ ਦੋ ਫੁੱਟ ਫਿਰਿਆ ਆਵੇ, ਅੰਦਰਾਂ ਦੇ ਵਿੱਚ ਵੀ ਆਵੇ, ਅੰਦਰ ਪੇਟੀਆਂ,
ਉਹ ਸਾਰਾ ਤੁਸੀਂ ਮਤਲਬ ਉੱਤੇ ਚੜਾ ਕੇ ਰੱਖਿਆ।
ਮਤਲਬ ਕਿ ਆ ਪੇਟੀਆਂ ਦੇ ਵਿੱਚ ਪਾਣੀ ਪੈ ਗਏ ਸਾਡੇ। ਆ ਪਾਣੀ ਪੈਣ ਦੇ ਨਾਲ ਜੁੱਲੇ ਸਾਡੇ ਤੋੜ ਕੇ ਰੱਖੇ ਹੋਏ ਆ।
ਅੱਛਾ,
ਆਵੇ ਸਾਰੇ ਜੁੱਲੇ ਅਜੇ ਤੱਕ ਗਿੱਲੇ ਹੋਏ ਪਏ ਆਵੇ ਹੱਥ ਆਵੇ।
ਅਜੇ ਸਾਰਾ ਛੱਤ ਠੀਕ ਸੀ?
ਨਹੀਂ, ਛੱਤ ਵੀ ਸਾਰੀ ਚੋ ਗਈ ਆ ਤੇ ਸਾਰੀ ਛੱਤ ਵੀ।
ਸਾਰੀ ਚੋ ਗਈ। ਤੇ ਦੋਨੋਂ ਇਕੱਲੇ ਬੱਚੇ?
ਬੱਚੇ ਗੁੱਡੀਆਂ ਵਿਆਹੀਆਂ ਵਾ।
ਗੁੱਡ ਗੁੱਡਾ ਮਤਲਬ ਮੁੰਡੇ ਹੈ ਨਹੀਂ?
ਹਾਂ, ਕਾਕਾ ਇੱਕ ਆ ਤੇ ਉਹ ਉੱਥੇ ਚੰਡੀਗੜ੍ਹ ਆ।
ਅੱਛਾ, ਉਹ ਨਹੀਂ ਆਇਆ?
ਨਹੀਂ, ਉਹ ਨਹੀਂ ਆਇਆ। ਉੱਥੇ ਦਸ ਬਾਰਾਂ ਹਜ਼ਾਰ ਸਰਵਿਸ ਕਰਨ ਡਿਆ ਜੀ ਉੱਥੇ ਉਹ। ਆਵੇ ਕਣਕਾਂ ਦਾ ਸਾਡੀਆਂ ਦਾ ਹਾਲ।
ਤੋੜਿਆਂ ਦੇ ਵਿੱਚ ਪਾਏ ਪਏ ਆ ਕਿਸਾਨ ਦੀ ਜਿੰਨੇ ਸਭ ਵਿੱਚ ਹੋ ਗਏ, ਗਿੱਲੀਆਂ ਹੋ ਗਈਆਂ ਉੱਤੋਂ ਪਾਣੀ ਵਾਲੇ ਬਾਲੇ ਖਰਾਬ ਹੋ ਗਏ ਉਤਲੇ ਬੰਨਿਓ।
ਬਚਾਓ, ਇਹ ਵੀ ਗਿੱਲੇ। ਤੇ ਟੀਵੀ ਟੂਵੀ ਵੀ ਕਿਹਾ ਹੋਣਾ।
ਨਹੀਂ ਖਤਮ ਹੈ, ਬੱਤੀ ਨਹੀਂ ਇੱਧਰ ਆਉਂਦੀ ਜਾਂਦੀ, ਸਾਰੀ ਖਰਾਬ ਹੋ ਗਈ ਸੀ। ਆਵੇ ਮੋਬਾਈਲਾਂ ਦਾ ਕੀ ਹਾਲ ਆ, ਆ ਸਾਰੇ ਪਾਣੀ ਥੱਲੇ ਚੁੱਕ ਚੁੱਕ ਉੱਤੇ ਕੀਤੇ ਆ।
ਤੁਸੀਂ ਦੋਨੋਂ ਆਪੇ ਕੀਤੇ? ਕੋਈ ਮਦਦ ਕਰਨ ਆਇਆ?
ਨਹੀਂ ਮਦਦ ਕਰਨ ਆਉਂਦੇ ਆ ਬੱਚੇ ਇੱਥੋਂ ਦੇ ਚਾਚੇ ਤਾਇਆਂ ਦੇ ਪੁੱਤ।
ਇੱਥੇ ਆਓ, ਤੁਸੀਂ ਆਪ ਦੁਖੀ ਹੋ, ਸਾਨੂੰ ਵੀ ਚਾਹ ਪਿਲਾਉਣ ਬੈਠਾ ਦਿੰਦੇ ਹੋ।
ਫਿਰ ਕੀ ਹੋਇਆ?
ਬੈਠੋ, ਕੋਈ ਨਹੀਂ, ਮਹਾਰਾਜ ਨੇ ਬੜਾ ਦਿੱਤਾ ਸਾਨੂੰ
ਕੋਈ ਬਾਤ ਨਹੀਂ।
ਕੋਈ ਬਾਤ ਨਹੀਂ।
ਸੱਚੇ ਪਾਤਸ਼ਾਹ ਦੀ ਮਿਹਰ ਬਾਬੇ।
ਜਿੱਥੇ ਅਸੀਂ ਖਾਂਦੇ ਹਾਂ ਉੱਥੇ ਦੋ ਕੱਪ ਤੁਸੀਂ ਵੀ ਪੀ ਲਓਗੇ ਤੇ ਫਿਰ ਕੀ?
ਨਹੀਂ, ਫਿਰ ਤਾਂ ਕੁਛ ਨਹੀਂ, ਪਰ ਤੁਹਾਡਾ ਜਿਹੜਾ ਪਿਆਰ ਹੈ ਉਹ ਬੜਾ, ਔਰ ਜਿਹੜੀ ਤੁਹਾਡੀ ਦਲੇਰੀ ਹੈ। ਤੁਸੀਂ ਗਏ ਕਿਉਂ ਨਹੀਂ?
ਕੀ ਕਰੀਏ ਹੁਣ, ਘਰੇ ਸੰਦ।
ਦਿਹਾੜੀ ਗਏ ਸਾਂ, ਫਿਰ ਦਿਲ ਨਹੀਂ ਲੱਗਿਆ
ਹਾਂਜੀ। ਨਹੀਂ, ਫਿਰ ਘਰ ਤੇ ਘਰ ਹੀ ਹੁੰਦਾ।
ਘਰ ਤੇ? ਜੇ ਜ਼ਿਆਦਾ ਪਾਣੀ ਆ ਜਾਂਦਾ ਫਿਰ? ਕੋਈ ਗੱਲ ਨਹੀਂ, ਘਰ ਦੇ ਨਾਲ ਨਾਲ।
ਨਾਲ ਹੀ।
ਤੁਹਾਡੇ ਚੁੱਲ੍ਹੇ ਦਾ, ਰਸੋਈ ਦਾ ਕੀ ਹਾਲ ਹੈ? ਪਾਣੀ ਵਿੱਚ ਹੀ?
ਨਹੀਂ, ਉਹ ਵੇਖੋ ਰਸੋਈ ਤੇ ਸਾਰੀ ਚੋਈ ਜਾ ਕੇ ਤੇ ਬੁਰਾ ਹਾਲ ਆ, ਚੁੱਲ੍ਹੇ ਇੱਧਰ ਚੁੱਕ ਕੇ ਰੱਖੇ ਆ।
ਇਹ ਦੀਵਾਰਾਂ ਤੋਂ ਵੀ ਪਾਣੀ ਦਾ ਅਸਰ ਤਾਂ ਪਏਗਾ।
ਪਏਗਾ ਜੀ, ਪਏਗਾ।
ਸੋ ਬਹੁਤ ਲੋੜ ਹੋਣੀ ਹੈ। ਤੁਹਾਡੀ ਕਮਰ ਥੋੜੀ ਜਿਹੀ ਖਰਾਬ ਹੈਗੀ ਹੈ?
ਹਾਂਜੀ, ਹੈਗੀ ਆ।
ਆ ਕਣਕ ਦਾ ਡਰਾਮਾ ਤੇ ਕਣਕ ਦਾ ਭਰਿਆ ਸੀ, ਪਾਣੀ ਆਉਣ ਨਾਲ ਇੱਥੇ ਥੱਲੇ ਪਰੋਂ
ਹੂੰ।
ਇਹ ਬਹਿ ਗਿਆ ਥੱਲੇ।
ਜਾ ਡਿੱਗਾ। ਕਿਸਾਨ ਦੀ ਕੋਈ ਹਾਲਤ ਨਹੀਂ, ਕਿਸਾਨ ਦੀ ਸੁਣਨ ਵਾਲਾ ਕੋਈ ਨਹੀਂਗਾ। ਬਹੁਤ ਜ਼ਿਆਦਾ ਕਿਸਾਨ ਦੁਖੀ ਆ। ਅੱਜ ਪੱਚੀ ਨੌ ਤਰੀਕ ਦਾ ਮੂੰਹਾਂ ਟੁੱਟਾ ਏ ਮੇਨ ਨੌ ਤਰੀਕ ਦਾ, ਅੱਜ ਦੋ ਤਿੰਨ ਹੋ ਗਈ ਆ। ਦੱਸੋ ਜੇ ਸਰਕਾਰਾਂ ਇੱਧਰ ਡੁੱਬ।
ਭਾਜੀ, ਇੰਨੀ ਹਿੰਮਤ ਕਿੱਦਾਂ ਰੱਖਦੇ ਹੋ? ਮਤਲਬ ਇਹਦੇ ਵਿੱਚ ਵੀ ਇੰਨਾ, ਮਤਲਬ ਜੋ ਹਾਲਤ ਇਸ ਟਾਈਮ ਹੈਗੀ, ਇਹਦੇ ਵਿੱਚ ਤੁਸੀਂ ਹਿੰਮਤ ਨਾਲ ਮੁਸਕਰਾ ਵੀ ਰਹੇ ਹੋ, ਸਾਨੂੰ ਚਾਹ ਵੀ ਦੇ ਰਹੇ ਹੋ, ਸਾਡੇ ਨਾਲ ਗੱਲਾਂ ਵੀ ਕਰ ਰਹੇ ਹੋ, ਹਿੰਮਤ ਕਿੱਥੋਂ ਲਿਆਉਂਦੇ ਹੋ ਆਪਣੀ?
ਹਿੰਮਤ ਜੀ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਗੁਰੂਆਂ ਪੀਰਾਂ ਦੀ ਧਰਤੀ, ਇਹਦੇ ਉੱਤੇ ਮਹਾਨ ਯੋਧੇ ਪੈਦਾ ਕੀਤੇ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਦਸਵੇਂ ਪਾਤਸ਼ਾਹ ਨੇ। ਬਾਕੀ ਕੋਈ ਵੀ ਭੀੜ ਆ ਜੇ, ਕੋਈ ਵੀ ਸੰਕਟ ਆ ਜੇ, ਪੰਜਾਬ ਤੇ ਕਿਸੇ ਦਾ ਵੀ ਸੰਕਟ ਆ ਜਾਂਦਾ ਨਾ, ਤੇ ਇੱਥੋਂ ਦੇ ਜਿਹੜੇ ਲੋਕ ਆ ਉਹ ਦਿਲ ਨਹੀਂ ਛੱਡਦੇ।
ਹੂੰ। ਦਿਲ ਨਹੀਂ ਛੱਡ, ਜੂਝਣ ਦੀ ਆਦਤ ਹੈ।
ਹਾਂਜੀ ਹਾਂ, ਜੂਝਣ ਦੀ ਆ ਤੇ ਆਖਰੀ ਦਮ ਤੱਕ ਲੜਾਂਗੇ, ਲੜਦੇ ਰਹਾਂਗੇ। ਇਹ ਹੁਣ ਬੂਝੇ ਸੀ ਇੱਥੇ, ਇਹ ਬਜ਼ੁਰਗਾਂ ਨੇ ਪੈਲੀਆਂ ਪੁੱਟ-ਪੁੱਟ ਕੇ ਚੁਰਾਸੀ ਦੇ ਵਿੱਚ, ਅਠਾਸੀ ਦੇ ਵਿੱਚ ਆਬਾਦ ਕੀਤਾ ਹੋਇਆ ਇਲਾਕਾ ਏ।
ਹਾਂ,
ਜ਼ਮੀਨਾਂ ਨਾਲ ਆਬਾਦ ਕੀਤੀਆਂ ਹੋਈਆਂ ਵਾ। ਉਦੋਂ ਚੁਰਾਸੀ ਦੇ ਵਿੱਚ ਤਾਂ ਕਹਿ ਦਿੰਦੇ ਸੀ ਇੱਥੇ ਅੱਤਵਾਦ ਆ ਗਿਆ, ਐਂ ਹੋ ਗਿਆ, ਜਿਉਂ ਹੋ ਗਿਆ। ਹੁਣ ਇੰਨਾ ਪਾਣੀ ਛੱਡ ਕੇ ਅਠਾਸੀ ਨਾਲੋਂ ਪਾਣੀ ਐਤਕੀ ਜ਼ਿਆਦਾ ਸੀ।
ਜ਼ਿਆਦਾ
ਹੁਣ ਇੱਥੇ ਕਿਹੜਾ ਕੋਈ ਅੱਤਵਾਦ ਚਾਹੇ ਕੋਈ ਕੋਈ ਚੀਜ਼ ਹੈਗੀ ਇੱਥੇ? ਕੋਈ ਸਰਕਾਰ ਨੂੰ ਦੀਦੀ ਆ? ਮਿਹਨਤ ਕਰਨ ਵਾਲੇ ਲੋਕ ਦੀਦੇ ਆ, ਉਹ ਵੀ ਜਿਹੜੇ ਅੱਜ ਘਰ ਤੋਂ ਬੇਘਰ ਕਰਤੇ ਆ ਸਰਕਾਰਾਂ ਨੇ, ਪਰ ਚਾਹੀਦਾ ਨਹੀਂ ਸੀ।
ਤੁਹਾਨੂੰ ਸਭ ਤੋਂ ਜ਼ਿਆਦਾ ਕੀ ਲੋੜ ਹੈਗੀ? ਕਿਉਂਕਿ ਲੋਕੀ ਇਹ ਹੁਣ ਮੈਂ ਸਰਕਾਰਾਂ ਨੂੰ ਛੱਡੋ, ਮੈਂ ਤੇ ਆਮ ਲੋਕਾਂ ਦੀ ਗੱਲ ਕਰਦੀ ਹਾਂ, ਦੁਨੀਆ ਭਰ ਤੋਂ ਜਿਹੜੇ ਲੋਕ ਜਿਹੜੇ ਪੰਜਾਬ ਨਾਲ ਜੁੜੇ ਹੋਏ ਨੇ ਔਰ ਜਿਹੜੇ ਸਾਨੂੰ ਪਤਾ ਵੀ ਸੀ ਕਿ ਮੈਂ ਬਾਹਰ ਮਿਲੀ, ਰਾਜਸਥਾਨ ਤੋਂ ਟੋਲੀ ਆਈ ਹੋਈ ਸੀਗੀ ਲੰਗਰ ਲੈ ਕੇ, ਲੋਕਾਂ ਨੂੰ ਚਾਹੀਦਾ ਹੈਗਾ ਕਿ ਵੀ ਤੁਹਾਡੇ ਨਾਲ ਡਾਇਰੈਕਟਲੀ ਪੁੱਛਣ ਤੇ ਤੁਹਾਨੂੰ ਪੁੱਛਣ ਕੀ ਚਾਹੀਦਾ ਤੇ ਕੀ ਮੰਗੋਗੇ, ਕੀ ਇਸ ਟਾਈਮ ਕੀ ਲੋੜ ਹੈਗੀ ਜਿਹੜਾ ਤੁਹਾਨੂੰ ਮਤਲਬ ਹੋਰ ਤਾਕਤਵਰ ਰੱਖੇ?
ਸਾਨੂੰ ਤੇਲ ਡੀਜ਼ਲ ਹੀ ਚਾਹੀਦੇ ਜੀ। ਸਰਕਾਰਾਂ ਪਾਣੀ ਬੰਦ ਕਰ ਦੇਣ, ਸਰਕਾਰ ਚਾਹਵੇ ਤੇ ਇਹਨੂੰ ਨਹਿਰੀ ਰੂਪ ਦੇ ਸਕਦੀ ਆ। ਜੇ ਗੋਇੰਦਵਾਲ ਕੋਲੋਂ ਇੱਕ ਪੁਲ ਦੇ ਥੱਲਿਓਂ ਦੀ ਪਾਣੀ ਇਹ ਲੰਘਣ ਡਿਆ ਸਾਰਾ ਹੀ, ਤੇ ਸਾਡੇ ਕੋਲੋਂ ਆਣ ਕੇ ਇੱਥੋਂ ਸੋਲਾਂ ਪਿੰਡਾਂ ਦੇ ਵਿੱਚ ਦੀ ਹੋ ਕੇ ਤੇ ਬਾਰਾਂ ਕਿਲੋਮੀਟਰ ਦਾ ਰਕਬਾ ਜੇਂਦੀ ਹੈ, ਸਾਰਾ ਪਾਣੀ ਕ੍ਰਾਸ ਹੋਣ ਡਿਆ। ਅਸੀਂ ਮੰਨਦੇ ਹਾਂ ਕੁਦਰਤੀ ਤਰਾਸਦੀ ਮੰਨਦੇ ਹਾਂ, ਚਲੋ ਹਿਮਾਚਲ ਦੇ ਵਿੱਚ ਮੀਂਹ ਪੈ ਜਾਣਾ, ਆਉਣਾ ਜਾਣਾ, ਪਰ ਪਾਣੀ ਨਾਲੋਂ ਨਾਲ ਵੀ ਕੱਢਿਆ ਜਾ ਸਕਦਾ ਨੇ। ਜੇ ਨਾਲੋਂ ਨਾਲ ਨਹੀਂ ਹੀ ਇਹਨਾਂ ਕੱਢਣਾ ਤੇ ਫਿਰ ਹੁਣ ਇੱਧਰ ਦੇ ਡੋਬ ਕੇ ਤੁਹਾਨੂੰ ਗਾੜੀ ਡੋਬ ਤੇ।
ਅਫਸਰਸ਼ਾਹੀ ਦੀ ਥੋੜੀ ਗਲਤੀ ਹੈ, ਉਹਨਾਂ ਨੂੰ ਲੱਗਦਾ ਕਿ ਸਾਨੂੰ ਜ਼ਿਆਦਾ ਪਤਾ ਹੈਗਾ। ਜਿਹੜਾ ਜਿਹਨੇ ਜ਼ਮੀਨ ਤੇ ਕੰਮ ਕਰਨਾ ਉਹਨੂੰ ਪੁੱਛ ਲੈਣ, ਉਹ ਤੋਂ ਸਮਝ ਲੈਣ ਤੇ ਸਿਆਣੇ ਰਹਿਣ। ਕਿਤਾਬਾਂ ਚੋਂ ਇੰਨੀ ਗਿਆਨ ਨਹੀਂ ਮਿਲਦਾ ਹੈਗਾ।
ਨਹੀਂ, ਅਫਸਰਸ਼ਾਹੀ ਧੱਕੇ ਕਰਨ ਡਈ ਆ, ਕੁਛ ਮੋਦੀ ਸਰਕਾਰ ਕਰਨ ਡਈ ਆ, ਕੁਛ ਮੌਜੂਦਾ ਸਰਕਾਰ ਕਰਨ ਡਈ ਆ। ਆਪੋ ਆਪਣੀਆਂ ਲੜਦੇ ਆ, ਘੁਲਦੇ ਆ, ਰੋਟੀਆਂ ਸੇਕੀ ਜਾਂਦੇ ਆ, ਪਰ ਕਿਸਾਨ ਦਾ ਮੰਦਾ ਹਾਲ ਹੋ ਗਿਆ ਹੁਣ।
ਤੁਹਾਡੇ ਸਿਰ ਤੇ ਕਰਜ਼ਾ ਹੈਗਾ?
ਹਾਂਜੀ, ਕਰਜ਼ਾ ਹੈਗਾ ਜੀ।
ਤੁਹਾਡੇ ਸਿਰ ਤੇ ਕਰਜ਼ਾ ਹੈਗਾ? ਕਿੰਨਾ ਹੈਗਾ?
ਕਰਜ਼ਾ ਮੰਨ ਲਓ ਸਾਰਿਆਂ ਤੇ ਹੀ ਆ, ਸਾਡਾ ਵੀ ਚਲੋ ਮਹਾਰਾਜ ਕਿਰਪਾ ਕਰੇ ਹੈਗਾ ਹੀ ਆ, ਕਿਉਂਕਿ ਬੱਚਿਆਂ ਵਾਲੇ ਧੀਆਂ ਵਾਲੇ ਆ, ਕਰਜ਼ੇ ਆਮ ਹੁੰਦੇ ਆ।
ਤੁਹਾਡਾ ਕਿੰਨਾ ਹੈ? ਹਮ, ਤੇ ਜ਼ਮੀਨ ਕਿੰਨੀ ਹੈ?
ਹਾਂਜੀ, ਜ਼ਮੀਨ ਤਾਂ ਪੰਦਰਾਂ ਸੋਲਾਂ ਕਿੱਲੇ ਜ਼ਮੀਨ ਹੈਗੀ ਆ ਸਾਡੇ ਕੋਲੇ ਗੁਜ਼ਾਰੇ ਜੋਗੀ।
ਪਰ ਹੁਣ ਸਾਰੀ ਅ, ਫਸਲ ਬਰਬਾਦ ਹੋ ਗਈ।
ਸਾਰੀ ਫਸਲ ਬਰਬਾਦ ਹੋ ਗਈ ਆ। ਸਾਡਾ ਅੰਦਰ ਤੁਸੀਂ ਦੇਖ ਹੀ ਲਏ ਜੋ ਹਾਲਤ ਤੱਕ ਹਾਲਤ ਖਰਾਬ ਹੋਣ ਦੇ ਕਾਰਨ ਜੋ ਕੁਝ ਵੀ ਆ, ਪਰ ਫਿਰ ਵੀ ਅਸੀਂ ਭਾਣਾ ਉਹ ਮਾਲਕ ਦਾ ਹੀ ਮੰਨਦੇ ਆ। ਅਸੀਂ ਕਹਿੰਦੇ ਆ ਸਾਡੇ ਜਿਹੜਾ ਇਹ ਇੰਨਾ ਪਾਣੀ ਦਾ ਕਾਰੋਬਾਰ, ਇਹਨੂੰ ਨਹਿਰੀ ਰੂਪ ਦਿੱਤਾ ਜਾਵੇ। ਨਹਿਰੀ ਰੂਪ ਦੇ ਕੇ ਤੇ ਚਲੋ ਸਰਕਾਰਾਂ ਵੀ ਆਪਦਾ ਕੰਮ ਕੀਤੀ ਜਾਣ, ਜ਼ਿਮੀਂਦਾਰ ਵੀ ਆਰੇ ਲੱਗਾ ਰਵੇ। ਜੇਕਰ ਜ਼ਿਮੀਂਦਾਰ ਆਪਦੀ ਬਿਜਾਈ ਕਢਾਈ ਦੇ ਕਾਰੋਬਾਰ ਦੇ ਵਿੱਚ ਨਾ ਲੱਗੂਗਾ ਫਿਰ ਕੀ ਕਰੂਗਾ? ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੁਣ ਬੱਚੇ ਵੀ ਨਹੀਂ ਬਾਹਰ ਕੱਢ ਸਕਦੇ ਕਿਉਂਕਿ ਗਰੀਬੀ ਆ।
ਹਮ।
ਬੱਚੇ ਵੀ ਜਿਹੜੇ ਬਾਹਰ ਕੱਢਣਾ ਕਤਰਨਾ ਬੜਾ ਔਖਾ ਉਹ। ਤੇ ਚਾਰ ਚੁਫੇਰੇ ਹੀ ਟਰੈਕਟਰ ਵੀ ਲਏ ਬੱਚਿਆਂ ਨੇ, ਕਮਾਈ ਕਰ ਲਈ। ਆਓ ਤੁਹਾਨੂੰ ਵਿਖਾਈਏ, ਟਰੈਕਟਰਾਂ ਨੂੰ ਸੰਗਲ ਲੱਗੇ ਆ ਤੇ ਸਰਕਾਰਾਂ ਦੀ ਦੇਣ।
ਤੁਹਾਡੇ ਪਸ਼ੂਆਂ ਨੂੰ ਤੁਸੀਂ ਨਾ- ਇਹਨਾਂ ਨੂੰ ਵੀ ਛੱਡ ਨਹੀਂ ਸਕੇ?
ਨਹੀਂ, ਪਸ਼ੂ ਅਸੀਂ ਲੈ ਗਏ ਸੀ ਪਾਸੇ ਆ।
ਅੱਛਾ, ਪਸ਼ੂ ਨਾਲ ਲੈ ਕੇ ਗਏ ਸੀ ਇੱਕ?
ਹਾਂਜੀ, ਹੁਣ ਅਸੀਂ ਲੈ ਕੇ ਆਏ ਆ। ਆਹ ਦੇਖੋ, ਜਦੋਂ ਪਾਣੀ ਦਾ ਦੱਸਿਆ ਅੱਠ ਅੱਠ ਫੁੱਟ ਪਾਣੀ ਆ ਜਾਣਾ।
ਅੱਛਾ। ਅੱਛਾ, ਸੰਗਲ ਲਾ ਦਿੱਤੇ ਤੁਸੀਂ ਇਹਨੂੰ।
ਹਾਂ, ਟਰੈਕਟਰ ਨੂੰ ਸੰਗਲ ਨਾਲ ਬੰਨ੍ਹਤਾ, ਨੇਣੀਆਂ ਖੋਰ ਪੈ ਜੇ, ਕੁਛ ਹੋ ਜੇ, ਤੇ ਇਹ ਬੰਨ ਕੇ ਅਸੀਂ ਆਓ ਪਾਣੀ ਪੀਣ ਵਾਲੇ ਦੀ ਤੁਹਾਨੂੰ ਹਾਲਤ ਵਿਖਾਈਏ। ਆਹ ਡੂੰਘੇ ਸਾਡੇ ਬੋਰ ਕੀਤੇ ਹੋਏ ਆ, ਜਿਹੜਾ ਅਸੀਂ ਪਾਣੀ ਵਰਤਦੇ ਸੀ, ਗੰਦਾ ਪਾਣੀ ਬੋਰਾਂ ਦੇ ਵਿੱਚ ਪੈ ਪੈ ਕੇ
ਅੱਛਾ, ਨੂੰ ਪੀਣ ਦੇ ਪਾਣੀ ਦੀ ਪ੍ਰੋਬਲਮ ਆਣੀ ਹੈ।
ਪੀਣ ਦੇ ਯੋਗ ਨਹੀਂ ਰਿਹਾ। ਚਲੋ ਭਗਵੰਤ ਮਾਨ ਕਹਿੰਦਾ ਸੀ ਅਜੇ ਦੋ ਦੋ ਢਾਈ ਢਾਈ ਫੁੱਟ ਅੰਦਰਾਂ ਦੇ ਵਿੱਚ ਪਾਣੀ ਆਇਆ। ਜੇ ਸਾਡੇ ਪੰਜ ਸੱਤ ਫੁੱਟ ਅੰਦਰ ਉੱਚੇ ਆ ਤੇ ਦੋ ਦੋ ਢਾਈ ਢਾਈ ਫੁੱਟ ਇਹਨੇ ਆਪ ਆਖਿਆ ਪਾਣੀ ਅੰਦਰਾਂ 'ਚ ਆ, ਤੇ ਬਾਕੀ ਲੇਵਲ ਤੇ ਵੇਖ ਲਓ ਕਿੰਨਾ ਕਿੰਨਾ ਪਾਣੀ ਆ। ਆ ਤੁਹਾਨੂੰ ਵੜ ਕੇ ਵਿਖਾਈਏ ਪਾਣੀ ਇਹਨੂੰ।
ਬਸ ਬਹੁਤ ਜ਼ਿਆਦਾ।
ਆਹ ਦੇਖੋ, ਇਹਨਾਂ ਨਾਲ ਪਾਣੀ ਇੱਥੇ ਆ ਤੇ ਕੀ ਕਰੂ ਕਿਸਾਨ, ਕੀ ਕਰੂਗਾ? ਜਿੱਦਣ
ਅਜੇ ਅਜੇ ਕਹਿੰਦੇ ਚਾਰ ਫੁੱਟ ਘਟਿਆ ਹੈ।
ਅਜੇ ਆਂਦੇ ਚਾਰ ਫੁੱਟ ਘਟਿਆ ਤੇ ਛੇ ਫੁੱਟ ਦਾ ਮੇਰਾ ਕੱਦ ਸੀ। ਦੇਖੋ, ਜੇ ਇਸ ਪੈਲੀਆਂ ਨੂੰ ਹੁੰਦੇ ਆਏ ਨੂੰ ਇੱਥੋਂ ਥੋੜਾ ਜਿਹਾ ਇਹਨੂੰ ਹੋ ਜਾਂਦੇ ਅਸੀਂ। ਤੇ ਆਹ ਦੇਖੋ,
ਬਸ ਬਸ ਬਾਪੂ ਜੀ, ਹੋਰ ਨਾ ਜਾਓ ਅੱਗੇ।
ਆ ਜਾਓ। ਨਹੀਂ, ਇੱਕ ਮਿੰਟ, ਆਹ ਦੇਖੋ, ਇਹ ਜਿਹੜਾ ਪਾਣੀ ਇੱਥੇ ਦਾ ਸਰਕਾਰ ਕੀ ਕਰੂ?
ਹਾਂ, ਬਸ ਧਿਆਨ, ਆ ਜਾਓ ਵਾਪਸ।
ਬਾਕੀ ਵੀ ਦੇ ਰਹੇ ਬਹੁਤ ਜ਼ਿਆਦਾ ਸਹਿਯੋਗ ਆ ਬਾਹਰੋਂ ਸੰਗਤਾਂ ਦਾ ਸਾਨੂੰ ਰੋਟੀ ਪਾਣੀ ਦਾ।
ਆਮ ਲੋਕਾਂ ਵਿੱਚ ਤਾਂ ਬਹੁਤ ਪਿਆਰ ਹੈ, ਬਹੁਤ
ਸੰਤ
ਵੀ ਸਰਕਾਰਾਂ ਨੂੰ ਹਿਲਾਇਆ ਹੀ ਆਮ ਲੋਕਾਂ ਨੇ, ਉਹਨਾਂ ਨੇ ਪਾ ਪਾ ਵੀਡੀਓ ਆ ਸਰਕਾਰਾਂ ਨੂੰ ਹਿਲਾਉਣ ਨੂੰ ਮਜਬੂਰ ਕੀਤਾ। ਕੇਂਦਰ ਸਰਕਾਰ ਵੀ ਹਿਲ ਗਈ ਹੈ ਜਦ ਤੱਕ ਸੋਸ਼ਲ ਮੀਡੀਆ ਤੇ ਆਮ ਲੋਕਾਂ ਨੇ।
ਇੱਥੇ ਸਾਡੀ ਜੇ ਕੋਈ ਮਦਦ ਕਰ ਰਿਹਾ ਇਸ ਵੇਲੇ ਸੰਤ ਬਲਵੀਰ ਸਿੰਘ ਸੀਚੇਵਾਲ ਕਰ ਰਿਹਾ, ਚਾਹੇ ਮੌਜੂਦਾ ਸਰਕਾਰ ਜਿਹੜਾ ਐਮਐਲ ਐਮਐਲਏ ਮੌਕੇ ਦਾ, ਪਹਿਲਾਂ ਸਰਦਾਰ ਨਵਤੇਜ ਸਿੰਘ ਚੀਮਾ ਦੀ ਦੇਣ ਸੀ ਜਿਹੜਾ ਪੁਲ ਸਾਨੂੰ ਦਿੱਤਾ ਹੋਇਆ ਸੀ ਕਾਂਗਰਸ ਵੱਲੋਂ।
ਅੱਛਾ। ਹਮ
ਜੇ ਅੱਜ ਕੱਲ੍ਹ ਉਹ ਪੁਲ ਨਾ ਹੁੰਦਾ ਤੇ ਅਸੀਂ ਉੱਥੇ ਖਲੋਣ ਜੋਗੇ ਨਹੀਂ ਤੇ ਬਹਿਣਾ ਤੇ ਕਿੱਧਰ ਹੀ ਰਿਹਾ ਸੀ ਜਿਹੜਾ ਪੁਲ ਸੀ।
ਜਿਹੜੇ ਉਹ ਉਹ ਪੁਲ ਜਿਹੜਾ ਹੈਗਾ
ਇਹ ਦੇਣ ਸੀ ਉਹਨਾਂ ਦੀ, ਦੇਣ ਦਾ
ਤੇ ਹੁਣ ਐਮਐਲਏ ਤੁਹਾਡੀ ਮਦਦ ਕਰ ਰਿਹਾ ਇੱਥੇ।
ਕਰ ਰਹੇ ਜੀ। ਬਾਬੇ ਕਾਰ ਸੇਵਾ ਵਾਲੇ ਬਾਬੇ ਸੁੱਖਾ ਸੋਹਣੀ, ਉਹਨਾਂ ਦਾ ਲੰਗਰ ਪਾਣੀ ਚੱਲ ਰਿਹਾ। ਸਾਡੇ ਲੰਗਰ ਪਾਣੀ ਲੈ ਕੇ ਸਾਨੂੰ ਇੱਥੇ ਡੇਰਿਆਂ ਦੇ ਵਿੱਚ ਪਹੁੰਚਾ ਰਹੇ ਆ ਉਹ। ਹਾਂਜੀ,
ਪਰ ਕਹਾਣੀ ਲ- ਜੇ ਪਾਣੀ ਜਾਏਗਾ, ਲੰਗਰ ਤੋਂ ਬਾਅਦ ਸ਼ੁਰੂ ਹੋਏਗੀ। ਲੰਗਰ ਤਾਂ ਫਿਰ ਵੀ ਅਸੀਂ ਆਪ ਗੁਜ਼ਾਰਾ ਕਰ ਲਾਂਗੇ, ਸਾਨੂੰ ਸਰਕਾਰਾਂ ਦੀ ਮਦਦ ਲੋੜ ਪਏਗੀ, ਮੁਆਵਜ਼ਾ ਚਾਹੀਦਾ ਹੈ, ਘਰ ਪੱਕੇ ਕਰਨੇ ਹੈਗੇ ਬੜਾ।
ਅਸੀਂ ਤੇ ਕਹਿੰਦੇ ਸਾਨੂੰ ਮੁਆਵਜ਼ਾ ਵੀ ਨਾ ਦਿੱਤਾ ਜਾਵੇ, ਪਰ ਸਾਡਾ ਸਰਕਾਰੀ ਜਿਹੜੀ ਕੋਈ ਬੰਨ ਦੀ ਲੀਕ ਲੀਕੀ ਜਾਵੇ ਜਿਹਦੇ ਉੱਤੇ ਸਰਕਾਰ ਕਰਕੇ
ਅਸੀਂ ਤਾਂ ਕਹਿੰਦੇ ਨੁਕਸਾਨ ਝੇਲਾਂਗੇ, ਪਰ ਅੱਗੇ ਅੱਗੇ ਅੱਗੋਂ ਤਾਂ ਨੁਕਸਾਨ ਨਾ ਹੋਏ।
ਨੁਕਸਾਨ ਅਸੀਂ ਝੱਲ ਸਕਦੇ ਹਾਂ ਜੇ ਸਾਨੂੰ ਨਹਿਰੀ ਰੂਪ ਦਿੱਤਾ ਜਾਵੇ, ਆਉਣ ਵਾਲੇ ਸਾਡੇ ਬੱਚਿਆਂ ਦਾ ਭਵਿੱਖ ਬਣਿਆ ਰਹੇ। ਅਸੀਂ ਤਾਂ ਬਜ਼ੁਰਗ ਹੋਏ ਪਏ ਹਾਂ ਹਿਸਾਬ ਨਾਲ, ਤੇ ਆਉਣ ਵਾਲੇ ਬੱਚੇ ਸਾਡੇ ਆਪਣਾ ਪੈਰ ਬੰਨ੍ਹ ਕੇ ਬਹਿ ਸਕਣ। ਜ਼ਿਮੀਂਦਾਰ ਤੋਂ ਬਗੈਰ ਅਸੀਂ ਕਰ ਕੁਛ ਨਹੀਂ ਸਕਦੇ, ਨਾ ਤਾਂ ਅਸੀਂ ਬਾਹਰ ਜਾ ਕੇ ਦਿਹਾੜੀ ਧੱਪਾ ਕਰ ਸਕਦੇ ਹਾਂ। ਬਾਕੀ ਇੰਨਾ ਅਸੀਂ ਆਪਦਾ ਲਾਲਚ ਬੱਚੇ ਪਾਲੀ ਜਾਂਦੇ ਹਾਂ, ਬਾਕੀ ਉਹ ਵੀ ਸਰਕਾਰ ਹੀ ਜਿੰਨਾ ਵੀ ਕਰੇ ਕਤਰੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖਲੋਵੇ, ਮੌਜੂਦਾ ਸਰਕਾਰ ਵੀ ਖਲੋਵੇ, ਹੋਰ ਵੀ ਸਰਕਾਰਾਂ ਸਾਰੀਆਂ ਵੋਟਾਂ ਨੂੰ ਤਾਂ ਸਾਰੇ ਆਖ ਦਿੰਦੇ ਆ, ਬਾਕੀ ਕਿਸਾਨ ਦਾ ਗੁਨਾਹ ਕੋਈ ਨਹੀਂਗਾ। ਜੇ ਹੁਣ ਭਲਕੇ ਉੱਠ ਕੇ ਕਿਸਾਨ ਨੂੰ ਚਾਰ ਚਫੇਰਿਓਂ ਹੀ ਮਾਰ ਪਈ ਆਈ ਤੇ ਕਿਸਾਨ ਭਲਕੇ ਖੁਦਕੁਸ਼ੀਆਂ ਕਰਨਗੇ, ਕੀ ਨਾ ਕਰਨਗੇ ਤੇ ਕੀ ਕਰਨਗੇ ਨਾ ਕਰਨਗੇ ਉਹ, ਕਿਉਂਕਿ ਮਜਬੂਰ ਹੋ ਗਿਆ। ਜਦੋਂ ਬਾਹਰੋਂ ਸਾਨੂੰ ਮਿਲਣਾ ਕੁਛ ਨਹੀਂ, ਜੇ ਕੋਈ ਆਇਆ ਕੀਤਾ ਕਤਰਿਆ ਵੀ ਤੇ ਉਹ ਸਾਡੇ ਕੰਮ ਕਿਸੇ ਨਹੀਂ ਆਉਣਾ। ਅਸੀਂ ਤਾਂ ਸਰਕਾਰ ਕੋਲੇ ਇਹੋ ਬੇਨਤੀ ਕਰਦੇ ਹਾਂ, ਮੌਜੂਦਾ ਸਰਕਾਰ ਕੋਲੇ ਵੀ ਕਰਦੇ, ਇਹਦਾ ਹੱਲ ਕੱਢ ਦਿਓ ਕੋਈ।
ਬਾਕੀ ਜੋ ਇੱਥੇ ਗਰੀਬ ਵਸਦੇ ਆ, ਬਾਕੀ ਪੰਚਾਇਤੀ ਪੈਲੀਆਂ ਬਾਹਰ ਜ਼ਿਲ੍ਹਿਆਂ ਦੇ ਵਿੱਚ ਹੈਗੀਆਂ, ਇਹਨਾਂ ਨੂੰ ਇੱਕ ਇੱਕ ਦੋ ਦੋ ਘਰ ਪਾ ਕੇ ਦਿੱਤੇ ਜਾਂ ਜਿਨ੍ਹਾਂ ਦੇ ਘਰ ਢਹਿ ਗਏ ਆ। ਸੱਤ ਅੱਠ ਘਰ ਸਾਡੇ ਮੰਡ ਦੇ ਜਿਹੜੇ ਢਹਿ ਢੇਰੀ ਹੋ ਗਏ ਆ। ਮਾਲਕ ਜਿੰਸ ਤਾਂ ਖੋਹ ਹੀ ਲੈਂਦਾ, ਪਰ ਸਾਡੇ ਘਰ ਨਾ ਖੋਵੇ। ਜਦੋਂ ਘਰ ਘਰੋਂ ਬਾਹਰੋਂ ਨਿਕਲੀਦਾ, ਉਦੋਂ ਪਤਾ ਲੱਗਦਾ ਘਰ ਕੋਈ ਚੀਜ਼ ਹੈ ਆ। ਪਰਮਾਤਮਾ ਨੇ ਆਖਿਆ ਜਿਹੜਾ ਘਰ ਹੁੰਦਾ ਝਿੜੀਆਂ ਜਨੌਰਾਂ ਨੂੰ ਵੀ ਪਿਆਰਾ ਹੁੰਦਾ। ਬੱਚਾ ਜਿੰਨਾ ਚਿਰ ਮਰਜ਼ੀ ਬਾਹਰ ਜਾ ਕੇ ਮਿਹਨਤ ਕਰਦਾ, ਜਦੋਂ ਉਹਨੂੰ ਘਰ ਦਾ ਚੇਤਾ ਆ ਜਾਂਦਾ ਤੇ ਫੇਰ ਉਹ ਪਰਤਦਾ ਘਰ ਨੂੰ, ਕਹਿੰਦਾ ਮੇਰਾ ਘਰ ਆ। ਜਿਨ੍ਹਾਂ ਦੇ ਘਰ ਢਹਿ ਗਏ ਆ, ਜਿਨ੍ਹਾਂ ਦੇ ਘਰ ਢਹਿ ਗਏ ਆ, ਉਹ ਕਿਹੜੇ ਮੂੰਹ ਨਾਲ ਘਰ ਜਾਣਗੇ? ਕਿਸੇ ਦੇ ਘਰ ਕੋਈ ਗੁਜ਼ਾਰਾ ਕਿਸੇ ਦਾ ਨਹੀਂ ਹੁੰਦਾ। ਤੇ ਅੱਜ ਪਸ਼ੂ ਲਿਆਂਦੇ, ਪਸ਼ੂ ਵੀ ਭੱਜ ਕੇ ਘਰ ਨੂੰ ਆਏ ਕਿਉਂਕਿ ਘਰ ਪਿਆਰਾ ਵਾ। ਬੜਾ ਮੰਦਾ ਹਾਲ ਆ, ਗਾਈਂ ਮਰ ਗਈਆਂ ਲੋਕਾਂ ਦੀਆਂ, ਮੱਝਾਂ ਮਰ ਗਈਆਂ। ਧੰਨਵਾਦ ਇਸ ਚੈਨਲ ਦਾ ਕਰਦੇ ਹਾਂ ਅਸੀਂ, ਜਿਹੜਾ ਦੁੱਖ ਦੇ ਵੇਲੇ ਸੁੱਖ ਦੇ ਵੇਲੇ ਆਣ ਕੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦਾ। ਜੇ ਇਹ ਖੜ ਜਾਂਦਾ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਕਰਦੇ ਹਾਂ। ਪਰਮਾਤਮਾ ਦੇ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਮਾਲਕਾ ਇਹਨਾਂ ਨੂੰ ਵੀ ਦੇ, ਸਾਡੀ ਵੀ ਰੋਟੀ ਰੋਜੀ ਨਾ ਖੁੱਸੇ। ਆਉਣ ਵਾਲੇ ਭਵਿੱਖ ਦੇ ਵਿੱਚ ਅਸੀਂ ਆਪਣਾ ਆਪ ਜੀਵਨ ਬਤੀਤ ਕਰੀਏ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਮਾੜਾ ਹਾਲ ਹੈ ਇਸ ਟਾਈਮ ਇੱਥੇ। ਅ, ਬਾਪੂ ਛੇ ਫੁੱਟ ਦੇ ਪਾਣੀ ਵਿੱਚ ਅਜੇ ਚਾਰ ਫੁੱਟ ਪਾਣੀ ਘਟਿਆ ਹੈਗਾ। ਸੋ ਕੀ ਕੀ ਲੋੜ ਹੈ ਕਰਨ ਦੀ, ਅ, ਸੋਚਣ ਦੀ ਔਰ ਆਵਾਜ਼ ਚੁੱਕਣ ਦੀ ਕਿ ਵੀ ਉਹ ਅੱਜ ਵੀ ਮਦਦ ਨਹੀਂ ਮੰਗ ਰਹੇ, ਉਹ ਕਹਿ ਰਹੇ ਨੇ ਮੇਰਾ ਬੱਚਿਆਂ ਦਾ ਭਵਿੱਖ ਠੀਕ ਕਰ ਦਿਓ। ਸੋ ਇਹ ਗੱਲਾਂ ਸੋਚਣ ਵਾਲੀਆਂ, ਇਹ ਗੱਲਾਂ ਸਮਝਣ ਵਾਲੀਆਂ, ਇਹਨਾਂ ਨੂੰ ਮਹਿਸੂਸ ਕਰੋ ਔਰ ਆਵਾਜ਼ ਇੰਨੀ ਚੁੱਕੋ ਕਿ ਸਰਕਾਰਾਂ ਮਜਬੂਰ ਹੋ ਜਾਣ ਕਿ ਉਹ ਯੋਜਨਾ ਬੰਦ ਪ੍ਰਬੰਧ ਕਰਨ।